ਬਿਨਾਂ ਰੇਹ ਸਪਰੇਅ ਤੋਂ ਘਰ ਦੀ ਬਾੜੀ ਚੋਂ ਤਿਆਰ ਕੀਤਾ ਸਾਗ। ਇਹਦੇ ਵਿੱਚ ਕੋਈ ਡੋਈ ਮਾਰਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਥੱਲੇ ਭੱਠ ਤੇ ਧਰਿਆ ਹੋਇਆ, ਵੱਡਾ ਭੱਠਾ ਗਾ, ਬੂਰ ਨਾਲ ਚੱਲਦਾ ਇਹ। ਘੱਟੋ ਘੱਟ 4 ਤੋਂ 5 ਘੰਟੇ ਸਾਗ ਬਣਨ ਨੂੰ ਲੈਂਦਾ ਇਹ। ਜਮਾਂ ਘੁਲ ਜਾਂਦਾ ਸਾਗ। ਆਹ ਦੇਖੋ। ਭਾਫਾਂ ਨਾਲ ਪਾਣੀ ਬਾਹਰ ਜਾਈ ਜਾਂਦਾ। ਘੱਟੋ ਘੱਟ 20 ਲੀਟਰ ਇਹ 'ਚ ਪਾਣੀ ਮੱਚ ਜਾਂਦਾ ਗਾ। ਕੋਈ ਤੇਜ਼ਾਬ ਨਹੀਂ ਬਣਦਾ, ਕੋਈ ਗੈਸ ਨਹੀਂ ਪੈਦਾ ਹੁੰਦਾ ਇਹਦੇ ਨਾਲ। ਨਹੀਂ ਆਮ ਜਿਹੜਾ ਕੂਕਰਾਂ 'ਚ ਸਾਗ ਬਣਦਾ, ਉਹਦੇ ਨਾਲ ਪੇਟ 'ਚ ਵੀ ਖਰਾਬੀ ਪੈਂਦੀ ਹੈਗੀ, ਮਗਰੋਂ ਦਵਾਈਆਂ ਲੈਂਦੇ ਰਹਿੰਦੇ ਆ ਤੇਜ਼ਾਬ ਦੀਆਂ। ਇਹ ਜਿੰਨਾ ਮਰਜ਼ੀ ਖਾਈ ਚੱਲੋ, ਚਾਹੇ ਡੋਂਗੇ ਭਰ ਕੇ ਖਾਈ ਚੱਲੋ, ਇਹਦੇ ਨਾਲ ਕੁਛ ਵੀ ਨਹੀਂ ਹੁੰਦਾ, ਕਿਉਂਕਿ ਬਿਨਾਂ ਰੇਹ ਸਪਰੇਅ ਤੋਂ ਆ ਇਹ। ਬਾਕੀ ਇਹ ਪਾਣੀ 20 ਲੀਟਰ ਵਾਂਗੂ ਮੱਚ ਜਾਂਦਾ ਗਾ, ਭਾਫਾਂ ਰਾਹੀਂ ਬਾਹਰ ਜਾਈ ਜਾਂਦਾ ਗਾ। ਡੋਈ ਮਾਰਨ ਦੀ ਵੀ ਲੋੜ ਨਹੀਂ ਪੈਂਦੀ, ਆਪਦੇ ਆਪ ਸਾਰਾ ਇਹ ਘੁਲ ਜਾਂਦਾ ਸਾਗ। ਮਲਾਈ ਵਰਗਾ ਬਣਿਆ ਪਿਆ ਦੇਖੋ ਸਾਗ। ਇਹਦੇ ਵਿੱਚ ਉਦੋਂ ਬਾਅਦ ਹੁਣ ਆਲਣ ਪਾਵਾਂਗੇ। ਆਲਣ ਲਈ ਤਿਆਰ ਆ ਸਾਗ। ਜਿਹੜਾ ਵੀ ਸਾਗ ਖਾਨ ਦਾ ਸ਼ੌਕੀਨ ਆ, ਸਬਸਕਰਾਇਬਰ ਜ਼ਰੂਰ ਕਰ ਦਿਓ ਮੇਰੇ ਵੀਰ।